ਭੈਣ ਨੇ ਬਹੁਤਾ ਸਮਝਾਇਆ ਪਰ ਹੰਕਾਰਿਆ ਸੈਦ ਖਾਂ ਨਾ ਮੰਨਿਆ। ਆਖਰ ਨਸੀਰਾ ਉਹ ਫੈਸਲਾ ਲੈਂਦੀ ਹੈ ਜਿਹੜਾ ਵੱਡੇ ਤੋਂ ਵੱਡਾ ਜਥੇਦਾਰ ਰਖਵਾਉਣ ਵਾਲਾ ਵੀ ਨਹੀਂ ਲੈ ਸਕਦਾ। ਜਦੋਂ ਭੈਣ ਨੇ ਆਖਿਆ ਨਾ, ਸੈਦ ਖਾਂ ਜਿੱਥੋਂ ਚੜ੍ਹ ਕੇ ਆਇਆ ਵਾਪਸ ਚਲਿਆ ਜਾ, ਨਹੀਂ ਤਾਂ ਅੱਲਾ ਪਾਕ ਅੱਗੇ ਮੇਰੀ ਇਹ ਪੁਕਾਰ ਹੋਵੇਗੀ ਕਿ ਮੇਰਾ ਕਲਗੀਆਂ ਵਾਲਾ ਜਿੱਤ ਜਾਵੇ, ਤੂੰ ਹਾਰ ਜਾਵੇ। ਐਨੇ ਬੋਲ ਭੈਣ ਦੇ ਮੁਖ ਦੇ ਵਿੱਚੋਂ ਜਦੋਂ ਸੁਣਦਾ, ਇਹਦਾ ਹਿਰਦਾ ਕੰਬ ਗਿਆ, ਕਿਉਂਕਿ ਜਾਣਦਾ ਭੈਣ ਖੁਦਾ ਦੀ ਬੰਦਗੀ ਕਰਨ ਵਾਲੀ, ਇਹਦਾ ਬਚਨ ਨਹੀਂ ਬਿਰਥਾ ਜਾਣਾ। ਪਰ ਦੂਜੇ ਪਾਸੇ ਹੰਕਾਰ ਚ ਕਹਿੰਦਾ, ਭੈਣਾ ਯਾਦ ਰੱਖੀ, ਪਹਿਲਾਂ ਤਾਂ ਮੈਂ ਹਿੰਦ ਦੇ ਪੀਰ ਕਾਫਰ ਗੋਬਿੰਦ ਸਿੰਘ ਨੂੰ ਪਕੜ ਕੇ ਬਾਦਸ਼ਾਹ ਅਗਾੜੀ ਪੇਸ਼ ਕਰਨਾ ਸੀ, ਪਰ ਹੁਣ ਤੇਰੇ ਘਰ ਤੇਰੇ ਦੁਆਰੇ ਤੇ ਲੈ ਕੇ ਆਵਾਂਗਾ, ਆਪਣੀਆਂ ਨਜ਼ਰਾਂ ਨਾਲ ਤੱਕ ਲਵੀਂ, ਤੇਰਾ ਵੀਰ ਸੈਦ ਖਾਂ ਘੋੜੇ ਤੇ ਚੜਿਆ ਹੋਵੇਗਾ ਤੇ ਤੇਰੇ ਹਿੰਦ ਦੇ ਪੀਰ ਦੇ ਹੱਥਾਂ ਨੂੰ ਹੱਥਕੜੀਆਂ ਤੇ ਪੈਰਾਂ ਨੂੰ ਬੇੜੀਆਂ ਵੱਜੀਆਂ ਹੋਣਗੀਆਂ, ਤੱਕ ਲਵੀਂ। ਗੋਬਿੰਦ ਸਿੰਘ ਸਾਡੇ ਵਾਂਗ ਆਮ ਸਧਾਰਨ ਵਿਅਕਤੀ ਹੈ ਜਾਂ ਫਿਰ ਅੱਲਾ ਦਾ ਨੂਰ ਹੈ। ਐਨੀ ਕਹਿ ਕੇ ਵੀਰ ਭੈਣ ਦੇ ਘਰ ਤੋਂ ਬਾਹਰ ਨਿਕਲਿਆ ਤੇ ਭੈਣ ਓਨਾ ਚਿਰ ਤੱਕ ਸੁੱਖਾ ਲੱਦੇ ਵੀਰੇ ਨੂੰ ਤੱਕੀ ਜਾਂਦੀ ਜਿੰਨਾ ਚਿਰ ਤੱਕ ਵੀਰ ਨਜ਼ਰ ਆਉਣੋਂ ਨਹੀਂ ਹਟਿਆ। ਕਿਉਂਕਿ ਔਰਤ ਇੱਕ ਮਮਤਾ ਦੀ ਮੂਰਤ ਹੈ, ਔਰਤ ਨੂੰ ਬੈਰਾਗ ਵੀ ਬੜੀ ਛੇਤੀ ਆਉਂਦਾ ਤੇ ਚੰਡੀ ਦਾ ਰੂਪ ਵੀ ਬੜੀ ਛੇਤੀ ਧਾਰਨ ਕਰ ਲੈਂਦੀ ਹੈ। ਹੁਣ ਉਹੀ ਭੈਣ ਜਿਹੜੀ ਕੁਝ ਪਲ ਪਹਿਲਾਂ ਆਪਣੇ ਵੀਰ ਦੇ ਵਾਸਤੇ ਬਦ ਦੁਆਵਾਂ ਕਰ ਰਹੀ ਸੀ, ਹੁਣ ਉਸੇ ਹੀ ਭੈਣ ਦੇ ਅੰਦਰ ਵੀਰ ਦੇ ਪ੍ਰਤੀ ਪਿਆਰ ਛੱਲਾਂ ਮਾਰਨ ਲੱਗਿਆ। ਨਸੀਰਾ ਇਹ ਕੀ ਕਹਿ ਬੈਠੀ ਆ ਕਿ ਤੇਰਾ ਵੀਰ ਹਾਰ ਜਾਵੇ, ਹਾਰ ਦਾ ਮਤਲਬ ਮੌਤ, ਇੱਕੋ ਇੱਕ ਤੇਰਾ ਵੀਰਾ ਉਹ ਵੀ ਮਰ ਗਿਆ, ਫਿਰ ਕੀ ਕਰੇਂਗੀ? ਹੁਣ ਸੋਚਦੀ ਹੈ ਕਿਉਂ ਨਾ ਮੈਂ ਦਿੱਲੀ ਦਰਬਾਰ ਜਾਵਾਂ, ਉੱਥੇ ਜਾ ਕੇ ਬਾਦਸ਼ਾਹ ਅਗਾੜੀ ਫਰਿਆਦ ਕਰਾਂ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਜੰਗ ਨੂੰ ਰੋਕ ਦਿੱਤਾ ਜਾਵੇ। ਆ ਧਿਆਨ ਦਿਓ, ਇੱਥੇ ਨਸੀਰਾਂ ਦਾ ਥੋੜਾ ਜਿਹਾ ਮਨ ਭਟਕਿਆ। ਜਿੱਦਾਂ ਅੱਜ ਸਾਡੇ ਵਿੱਚ ਵੀ ਬਹੁਤੇ ਬੈਠੇ ਹੋਣਗੇ ਜਿਨ੍ਹਾਂ ਨੇ ਅੱਜ ਦੁੱਧ ਤੇ ਪੁੱਤ ਬਾਬਾ ਬੁੱਢਾ ਸਾਹਿਬ ਜੀਆਂ ਤੋਂ ਮੰਗ ਲੈਣਾ, ਵੀਰਵਾਰ ਵਾਲੇ ਦਿਨ ਜਾ ਕੇ ਕਬਰਾਂ ਤੇ ਦੀਵੇ ਵੀ ਜਗਾਉਣੇ ਆ, ਜਠੇਰਿਆਂ ਨੂੰ ਵੀ ਪੂਜੀ ਜਾਂਦੇ ਆ, ਸ਼ੇਖ ਫਤਿਹ ਦੇ ਕੋਲ ਵੀ ਹੋ ਆਉਂਦੇ ਆ। ਪਰ ਆ ਕਵੀ ਕੀ ਕਹਿੰਦਾ? ਆਂਦਾ ਅਸੀਂ ਸਤੀਆਂ ਨੂੰ ਵੀ ਮੰਨਦੇ, ਅਸੀਂ ਸ਼ੇਖ ਫਤਿਹਾਂ ਨੂੰ ਵੀ ਮੰਨਦੇ।
ਮੰਨਦੇ ਹਾਂ।
ਹਕੀਕਤ ਹੈ ਆ ਅੱਜ ਬਹੁਤੇ ਨੇ ਘਰ ਘਰ ਦੇ ਉੱਪਰ ਪਿਆਰੇ ਖਾਲਸਾ ਜੀ ਜਾ ਜਾ ਕੇ ਆਪਣੇ ਸਿਰ ਨਵਾਉਂਦੇ ਫਿਰਦੇ ਆ। ਅੱਜ ਸਤਿਗੁਰ ਨੇ ਸਿਰ ਇੱਕ ਲਾਇਆ ਨਾ, ਤੇ ਜਿਸ ਦਾਤੇ ਦੇ ਅੱਗੇ ਝੁਕਣਾ ਉਹਦਾ ਘਰ ਵੀ ਇੱਕ ਜੇ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਧਿਆਨ ਨਾਲ ਸੁਣ ਲਿਓ।
ਗ੍ਰੰਥ।
ਆਂਦਾ ਅਸੀਂ ਸਤੀਆਂ ਨੂੰ ਵੀ ਮੰਨਦੇ, ਅਸੀਂ ਸ਼ੇਖ ਫਤਿਹਾਂ ਨੂੰ ਵੀ
ਮੰਨਦੇ ਹਾਂ।
ਅਸੀਂ ਟੇਕੀਏ ਮੱਥਾ ਮੜੀਆਂ ਨੂੰ ਤੇ ਸ਼ਰਾਧਾਂ ਨੂੰ ਵੀ ਅੱਜ ਸ਼ਰਾਧਾਂ ਦਾ ਲਾਸਟ ਦਿਨ ਆ, ਹੁਣ ਦੇਖਿਓ, ਆਂਦਾ ਸੀ ਸਰਾਧਾਂ ਨੂੰ ਵੀ ਮੰਨਦੇ ਆ, ਘਰ ਦੀ ਸੁੱਖ ਸ਼ਾਂਤੀ ਲਈ ਤੜਕੇ ਹੀ ਹਵਨ ਕਰਾਇਆ ਏ।
ਮੰਨਦੇ ਹਾਂ। ਕਰਾਇਆ ਏ।
ਆ ਸੁਖਬੀਰ ਬਾਦਲ ਵਰਗਿਆਂ ਵਾਂਗੂ ਕਹਾਉਂਦੇ ਤੇ ਆਪਣੇ ਆਪ ਨੂੰ ਸਿੱਖ ਹੀ ਹੈ ਨਾ, ਪਰ ਸਿੱਖ ਅਖਵਾਉਣਾ ਸੌਖਾ, ਬਣਨਾ ਬਹੁਤ ਔਖਾ। ਇਹ ਸਿੱਖੀ ਨਾ ਵਾਲੋਂ ਨਿੱਕੀ ਤੇ ਖੰਡਿਓਂ ਤਿੱਖੀ ਹੈ।
ਤਿੱਖੀ।
ਜਦੋਂ ਇਸ ਸਕੂਲ ਦੇ ਅੰਦਰ ਦਾਖਲਾ ਲਈਦਾ, ਫਿਰ ਮੇਰਾ ਖਸਮ ਸਮੇਂ ਸਮੇਂ ਦੇ ਨਾਲ ਪਰਖ ਦਾ ਪਰਚਾ ਵੀ ਪਾਉਂਦਾ। ਜਦੋਂ ਪਰਮੇਸ਼ਰ ਪਰਖ ਦਾ ਪਰਚਾ ਪਾਉਂਦਾ, ਫਿਰ ਵੱਡੇ ਵੱਡੇ ਸਿਦਕੀ ਵੀ ਡੋਲਦੇ ਵੇਖੇ ਆ। ਆ ਹੁਣ ਤੱਕਿਓ, ਕਵੀ ਕਹਿੰਦਾ ਹੈ ਅਸੀਂ ਸ਼ਰਾਧਾਂ ਨੂੰ ਵੀ ਮੰਨਦੇ ਆ, ਘਰ ਦੀ ਸੁੱਖ ਸ਼ਾਂਤੀ ਲਈ ਤੜਕੇ ਹੀ ਹਵਨ ਤੇ ਨਾਨਕ ਜੀ ਤੇਰੇ ਸਿੱਖਾਂ ਨੇ ਅੱਜ ਸਿੱਖੀ ਨਾਲ ਦਗਾ ਹੁਣ ਜਦੋਂ ਨਸੀਰਾਂ ਸੋਚਦੀ ਹੈ ਨਾ ਕਿਉਂ ਨਾ ਔਰੰਗਜ਼ੇਬ ਅਗਾੜੀ ਜਾ ਕੇ ਫਰਿਆਦ ਕਰਾਂ, ਅੰਤ ਮਨ ਦੇ ਵਿੱਚ ਕੀ ਆਉਂਦਾ, ਨਸੀਰਾਂ ਤੂੰ ਪਾਗਲ ਹੋ ਗਈ, ਤੂੰ ਝੱਲੀ ਹੋ ਗਈ, ਤੂੰ ਕੀ ਲੈਣਾ ਦੁਨੀਆ ਦੇ ਝੂਠੇ ਬਾਦਸ਼ਾਹ ਕੋਲੋਂ, ਤੇਰਾ ਹੈ ਨਾ ਸੱਚਾ ਪਾਤਸ਼ਾਹ।
ਕਰਾਇਆ ਏ। ਕਮਾਇਆ ਏ।
ਉਹ ਕੌਣ? ਇੱਕੋ ਇੱਕ ਰਹਿਬਰ ਜਿਹਦੇ ਵਰਗਾ ਦੁਨੀਆ ਤੇ ਨਾ ਕੋਈ ਹੋਇਆ ਤੇ ਨਾ ਹੋ ਸਕਦਾ, ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹਨਾਂ ਦੇ ਚਰਨਾਂ ਦੇ ਵਿੱਚ ਜਾ ਕੇ ਪੁਕਾਰ ਕਰ। ਹੁਣ ਤੱਕਿਓ ਅਰਦਾਸ ਦੀ ਸ਼ਕਤੀ ਕਿੱਡੀ ਹੈ। ਇੱਥੇ ਜੇ ਭਾਵਨਾ ਲੈ ਕੇ ਬਾਬੇ ਬੁੱਢੇ ਨੂੰ ਯਾਦ ਕਰਿਓ ਨਾ, ਮਨ ਵਿੱਚ ਇੰਨਾ ਵੀ ਸ਼ੰਕਾ ਨਾ ਰੱਖ ਲਿਓ ਕਿ ਕਿਤੇ ਅਰਦਾਸ ਪ੍ਰਵਾਨ ਹੋਣੀ ਜਾਂ ਨਹੀਂ, ਕਿਉਂਕਿ ਖੁਦਾ मंजूर करता है दुआ जब दिल से होती है। मुश्किल तो ये है क्योंकि ये
ਮੁਸ਼ਕਿਲ ਸੇ ਹੋਤੀ ਹੈ।
ਇੱਥੇ ਝੋਲੀ ਅੱਡਣੀ ਪੈਂਦੀ ਹੈ ਤੇ ਨੀਵੇਂ ਹੋਣਾ ਪੈਂਦਾ ਹੈ। ਇਹ ਨਹੀਂ ਕਿ ਕੋਈ ਰਾਜਾ ਬਣ ਕੇ ਆਵੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ ਸੀ ਨਾ ਮਾਤਾ ਗੰਗਾ ਜੀ ਨੂੰ, ਗੰਗਾ ਜੀ ਕੀ ਹੋਇਆ, ਬਾਬਾ ਬੁੱਢਾ ਸਾਹਿਬ ਜੀ ਨੇ ਕੋਈ ਵਰ ਨਹੀਂ ਦਿੱਤਾ? ਨਹੀਂ ਸਤਿਗੁਰੂ। ਮਹਾਰਾਜ ਕਹਿੰਦੇ ਗਏ ਕਿਵੇਂ ਸੀ? ਸਤਿਗੁਰੂ ਰੱਥ ਬੱਗਿਆਂ ਤੇ ਚੜ੍ਹ ਕੇ। ਮਹਾਰਾਜ ਕਹਿੰਦੇ ਜਦੋਂ ਦਾਤਾ ਦੇਣ ਵਾਲੇ ਕੋਲ ਜਾਈਏ ਫਿਰ ਉੱਥੇ ਮੰਗਤੇ ਬਣ ਕੇ ਜਾਈਦਾ, ਉੱਥੇ ਭਿਖਾਰੀ ਬਣ ਕੇ ਜਾਈਦਾ, ਉੱਥੇ ਰਾਜੇ ਬਣ ਕੇ ਨਹੀਂ ਜਾਈਦਾ। ਐਵੇਂ ਇਸ ਬਾਪੂ ਦਾ ਘਰ ਹੈ, ਜੇ ਮੰਗਣਾ ਨਾ ਇੱਥੇ ਦਿਲ ਤੋਂ ਅਰਦਾਸ ਕਰਿਓ, ਫਿਰ ਪ੍ਰੈਕਟੀਕਲ ਕਰਕੇ ਵੇਖਿਓ, ਬਿਨ ਬੋਲਿਆ ਸਭ ਕੁਛ ਹੁਣ ਨਸੀਰਾਂ ਸਢੌਰੇ ਖਲੋਤੀ ਹੈ ਤੇ ਮੇਰਾ ਕਲਗੀਆਂ ਵਾਲਾ ਆਨੰਦਪੁਰ ਦੀ ਧਰਤੀ ਤੇ ਕਿਲੇ ਆਨੰਦਗੜ੍ਹ ਦੀ ਛੱਤ ਤੇ ਟਹਿਲ ਰਿਹਾ।
ਸਭ ਕਿਛ ਜਾਣਦਾ।
ਹੁਣ ਨਸੀਰਾਂ ਨੇ ਗਲ ਵਿੱਚ ਪੱਲਾ ਪਾਇਆ, ਹੱਥ ਜੋੜ ਕੇ ਨੇਤਰ ਬੰਦ ਕਰਕੇ ਗੁਰੂ ਪਿਤਾ ਦੇ ਚਰਨਾਂ ਦਾ ਧਿਆਨ ਧਰਿਆ। ਸੱਚ ਕਰਕੇ ਜਾਣਿਓ, ਇਤਿਹਾਸ ਕਰ ਕਹਿੰਦੇ ਕਲਗੀਆਂ ਵਾਲਾ ਸਾਹਮਣੇ ਆ ਖਲੋਤਾ। ਨਸੀਰਾਂ ਨੇ ਕਲਗੀਆਂ ਵਾਲੇ ਦੇ ਚਰਨ ਪਕੜ ਲਏ। ਉਹ ਕਲਗੀਆਂ ਵਾਲਿਆ, ਮੇਰਾ ਵੀਰ ਹੰਕਾਰ ਦਾ ਭਰਿਆ ਤੇਰੇ ਵੱਲ ਚੜ੍ਹ ਕੇ ਆ ਰਿਹਾ। ਦਾਤਿਆ ਮੈਂ ਇਹ ਨਹੀਂ ਕਹਿੰਦੀ ਉਹਨੂੰ ਮਾਰਿਓ ਨਾ, ਮਾਰਿਓ ਜ਼ਰੂਰ, ਪਰ ਸਵਰਨ ਮੁਖੀ ਤੀਰ ਨਾਲ ਨਾ ਮਾਰਿਓ, ਚੱਕਰ ਨਾਲ ਵੀ ਨਾ ਮਾਰਿਓ, ਖੰਜਰ ਨਾਲ ਨਾ ਮਾਰਿਓ, ਤੇਗ ਨਾਲ ਨਾ ਮਾਰਿਓ, ਸਿਵਾ ਮੇਰੇ ਵੀਰ ਨੂੰ ਆਪਣੇ ਨੈਣਾਂ ਵਾਲੇ ਤੀਰ ਦੇ ਨਾਲ ਮਾਰ ਦਿਓ। ਤੇ ਕਲਗੀਧਰ ਪਾਤਸ਼ਾਹ ਨੂੰ ਅਰਦਾਸ ਪ੍ਰਵਾਨ ਹੋਈ। ਇੱਕ ਸਿੰਘ ਆਇਆ ਮਹਾਰਾਜ ਦੇ ਕੋਲ, ਸਤਿਗੁਰੂ ਆ ਸੁਣਿਆ ਦਿੱਲੀ ਤੋਂ ਭੇਜਿਆ ਔਰੰਗਜ਼ੇਬ ਦਾ ਸ਼ਾਹੀ ਜਰਨੈਲ ਆ ਰਿਹਾ। ਸਤਿਗੁਰੂ ਆਂਦੇ ਸੀ ਜਾਣਦੇ ਆ। ਮਹਾਰਾਜ ਉਹਦੇ ਨਾਲ ਮੁਕਾਬਲਾ ਕਰਨ ਵਾਸਤੇ ਕਿਸ ਜਰਨੈਲ ਨੂੰ ਭੇਜੀਏ? ਮੇਰੇ ਹਜ਼ੂਰ ਨੇ ਨਿਗਾਹ ਘੁਮਾਈ, ਸਾਹਮਣੇ ਸਿਆਦ ਬੇਗ ਬੈਠਾ ਸੀ। ਇਹ ਵੀ ਕੋਈ ਸਮਾਂ ਸੀ ਜਦੋਂ ਅਨੰਦਪੁਰ ਦੀ ਧਰਤੀ ਤੇ ਚੜ੍ਹ ਕੇ ਆਇਆ ਸੀ, ਪਰ ਜਦੋਂ ਕਲਗੀਆਂ ਵਾਲੇ ਦੇ ਦੀਦਾਰ ਕੀਤੇ ਨਾ, ਮੇਰੇ ਸਾਹਿਬ ਦਾ ਹੀ ਹੋ ਕੇ ਰਹਿ ਗਿਆ। ਮਹਾਰਾਜ ਕਹਿੰਦੇ ਸੈਦ ਖਾਨ ਦੇ ਨਾਲ ਇਹ ਸਿਆਦ ਬੇਗ ਮੁਕਾਬਲਾ ਕਰੂ। ਲਓ ਜੀ, ਉਧਰੋਂ ਸੈਦ ਖਾਂ ਲਾ ਕੇ ਡੰਕਿਆਂ ਤੇ ਧੌਸਿਆਂ ਤੇ ਚੋਟਾਂ, ਜੈ ਅਲੀ ਜੈ ਅਲੀ ਜੈ ਅਲੀ ਦੇ ਨਾਰੇ ਲਾ ਕੇ ਅਨੰਦਪੁਰ ਦੀ ਧਰਤੀ ਤੇ ਆ ਪੁੱਜਾ। ਉਹਨਾਂ ਸਮਿਆਂ ਵਿੱਚ ਜੰਗ ਦੇ ਰੂਲ ਸੀ, ਸੂਰਜ ਛਪਣ ਤੋਂ ਬਾਅਦ ਜੰਗ ਰੋਕਿਆ ਜਾਂਦਾ ਸੀ। ਜੇ ਸ਼ਾਮ ਨੂੰ ਕੋਈ ਆਉਂਦਾ, ਜੰਗ ਅਗਲੇ ਦਿਨ ਸ਼ੁਰੂ ਕੀਤਾ ਜਾਂਦਾ ਸੀ। ਇਹ ਸ਼ਾਮ ਦੇ ਵੇਲੇ ਆਇਆ, ਇਹਨੇ ਆਨੰਦਗੜ੍ਹ ਕਿਲੇ ਤੋਂ ਹਟ ਕੇ ਇੱਕ ਰੁੱਖ ਦੇ ਹੇਠਾਂ ਪਲੰਘਾ ਡਾਹਿਆ ਤੇ ਰਣ ਨੀਤੀ ਤਿਆਰ ਕਰਨ ਲੱਗਿਆ। ਤੇ ਮੇਰੇ ਬਾਜਾਂ ਵਾਲੇ ਸਤਿਗੁਰੂ ਜੀਆਂ ਦੇ ਨਜ਼ਰੀ ਪਿਆ। ਹੁਣ ਮੇਰੇ ਸਾਹਿਬ ਜੀਆਂ ਨੇ ਇਤਿਹਾਸਕਾਰ ਕਹਿੰਦੇ ਇੱਕ ਚਿੱਠੀ ਲਿਖੀ ਤੇ ਆਪਣੇ ਤੀਰ ਦੇ ਮਗਰਲੇ ਪਾਸੇ ਬੰਨ੍ਹ ਦਿੱਤੀ। ਤੇ ਕਲਗੀਆਂ ਵਾਲੇ ਦੇ ਤੀਰ ਦੀ ਵੱਖਰੀ ਨਿਸ਼ਾਨੀ ਸੀ। ਔਰੰਗਜ਼ੇਬ ਵੀ ਜਾਣਦਾ ਸੀ ਕਿ ਕਲਗੀਆਂ ਵਾਲੇ ਦੇ ਤੀਰ ਦੇ ਮਗਰ ਸਵਾ ਤੋਲੇ ਸੋਨਾ ਲੱਗਿਆ ਹੁੰਦਾ ਸੀ, ਕਿ ਜੇ ਗੋਬਿੰਦ ਸਿੰਘ ਦੇ ਤੀਰ ਦੇ ਨਾਲ ਕਿਸੇ ਦੀ ਮੌਤ ਹੁੰਦੀ ਹੈ, ਉਹਦਾ ਪਰਿਵਾਰ ਜੇ ਗਰੀਬੜਾ ਇਹਦੀਆਂ ਅੰਤਮ ਰਸਮਾਂ ਪੂਰੀਆਂ ਕਰ ਸਕਦਾ, ਜੇ ਕੋਈ ਫੱਟੜ ਹੁੰਦਾ ਉਹ ਆਪਣੀ ਦਵਾ ਦਾਰੂ ਦਾ ਪ੍ਰਬੰਧ ਕਰ ਸਕਦਾ। ਖੈਰ ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਚਿੱਠੀ ਲਿਖ ਕੇ ਤੀਰ ਦੇ ਮਗਰਲੇ ਪਾਸੇ ਬੰਨ੍ਹ ਕੇ ਉਸ ਪਲਗੇ ਦੇ ਪਾਵੇ ਦੇ ਵਿੱਚ ਤੀਰ ਮਾਰਿਆ, ਜਿਹਦੇ ਉੱਪਰ ਬੈਠਾ ਸੈਦ ਖਾਂ ਰਣਨੀਤੀ ਤਿਆਰ ਕਰ ਰਿਹਾ। ਪਲਗੇ ਦੇ ਪਾਵੇ ਵਿੱਚ ਤੀਰ ਵੱਜਿਆ, ਇਹ ਭੜਕ ਕੇ ਪਲਗੇ ਤੋਂ ਉੱਠਿਆ, ਆਂਦਾ ਹਾਏ ਅੱਲਾ। ਜਦੋਂ ਤੀਰ ਵੱਲ ਨੂੰ ਨਜ਼ਰ ਪਈ ਨਾ, ਸਮਝ ਗਿਆ ਕਿ ਗੋਬਿੰਦ ਸਿੰਘ ਦਾ ਤੀਰ ਆਇਆ। ਚਿੱਠੀ ਨੂੰ ਪੜ੍ਹਿਆ, ਵਿੱਚ ਲਿਖਿਆ ਕੀ? ਓਏ ਸੈਦ ਖਾਂ, ਕਿਤੇ ਭੁਲੇਖਾ ਤੇ ਨਹੀਂ ਖਾ ਗਿਆ ਕਿ ਗੋਬਿੰਦ ਸਿੰਘ ਦੇ ਤੀਰ ਦਾ ਨਿਸ਼ਾਨਾ ਉੱਕ ਗਿਆ? ਓਏ ਸੈਦ ਖਾਂ, ਜੇ ਗੁਰੂ ਗੋਬਿੰਦ ਸਿੰਘ ਨੂੰ ਇਹ ਤੇਰੇ ਪਲਗੇ ਦਾ ਪਾਵਾ ਦਿਖ ਰਿਹਾ ਤੇ ਦਿਸ ਮੈਨੂੰ ਤੇਰੀ ਛਾਤੀ ਵੀ ਰਹੀ ਹੈ। ਜੇ ਮੈਂ ਚਾਹੁੰਦਾ ਇਹ ਤੀਰ ਤੇਰੀ ਛਾਤੀ ਵਿੱਚ ਜੜ ਸਕਦਾ ਸੀ, ਪਰ ਮੇਰਾ ਜੀ ਨਹੀਂ ਕਰਦਾ ਮੈਂ ਤੈਨੂੰ ਮਾਰਾਂ। ਜਿੰਨੀਆਂ ਫੌਜਾਂ ਆ ਆਪਣਾ ਰਾਮ ਲਸ਼ਕਰ ਲੈ ਕੇ ਆਇਆ, ਇਹਨੂੰ ਵਾਪਸ ਲੈ ਜਾ। ਇਹ ਨਹੀਂ ਸਮਝਿਆ, ਕਹਿੰਦਾ ਗੋਬਿੰਦ ਸਿੰਘ ਨੇ ਮੈਨੂੰ ਵੰਗਾਰ ਪਾ ਦਿੱਤੀ, ਰਾਤ ਜਾਣ ਦੀ ਉਡੀਕ ਕਰਦਾ। ਲਓ ਬਈ, ਅਨੰਦਪੁਰ ਦੀ ਧਰਤੀ ਤੇ ਚਾਹੇ ਜੰਗ ਹੁੰਦਾ ਸੀ ਚਾਹੇ ਅਮਨ ਹੁੰਦਾ ਸੀ, ਹਰ ਰੋਜ਼ ਆਸਾ ਦੀ ਵਾਰ ਦੇ ਕੀਰਤਨ ਹੁੰਦੇ ਆ। ਤੇ ਮੇਰੇ ਵਰਗੇ ਦਿਲਾਂ ਅੰਦਰ ਝਾਤ ਮਾਰ ਲਿਓ, ਅਸੀਂ ਤੇ ਸੁੱਖਾਂ ਵੇਲੇ ਵੀ ਨਹੀਂ ਕਰਦੇ, ਪਰ ਧੰਨ ਮੇਰਾ ਕਲਗੀਆਂ ਵਾਲਾ ਸਤਿਗੁਰੂ। ਸ਼ਹਾਦਤ ਨਾ ਜਿਹੜੀ ਇਬਾਦਤ ਤੋਂ ਬਿਨਾਂ ਪ੍ਰਾਪਤ ਨਹੀਂ ਹੁੰਦੀ, ਇਬਾਦਤ ਕਰ ਇਬਾਦਤ ਕਰਨ ਦੇ ਨਾਲ
ਗੱਲ ਬਣਦੀ ਹੈ।
ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ
ਕੱਲ ਬਣਦੀ ਹੈ।
ਕੱਲ ਬਣਦੀ ਹੈ। ਭਗਤੀ ਵਿੱਚੋਂ ਹੀ ਸ਼ਕਤੀ ਪੈਦਾ ਹੁੰਦੀ ਹੈ। ਯੋਧਿਆਂ ਬੇਅੰਤ ਬਾਣੀਆਂ ਦੇ ਜਾਪ ਕੀਤੇ। ਦਿਨ ਚੜ੍ਹਦੇ ਨੂੰ ਇੱਕ ਪਾਸੇ ਰਣਜੀਤ ਨਗਾਰੇ ਤੇ ਲੱਗੀਆਂ ਚੋਟਾਂ, ਦੂਜੇ ਪਾਸੇ ਲੱਗੀਆਂ ਡੰਕੇ ਤੇ ਚੋਟਾਂ। ਲਓ ਵੀ ਇਧਰੋਂ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਆ ਗਿਆ ਸੂਰਮੇ ਹੋ ਘੋੜਿਆਂ ਤੇ ਸਵਾਰ, ਬਈ ਤਗੜ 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 ਕਰਦੇ ਜਾ ਪਹੁੰਚੇ ਮੈਦਾਨੇ ਜੰਗ ਦੇ ਅੰਦਰ। ਹੁਣ ਸਿਆਦ ਬੇਗ ਜਦੋਂ ਸੈਦ ਖਾਂ ਦੇ ਸਾਹਮਣੇ ਜਾ ਖਲੋਤਾ ਨਾ, ਸੈਦ ਖਾਂ ਕਹਿੰਦਾ, ਸਿਆਦ ਬੇਗਾ ਤੂੰ ਕਾਫਰ ਹੋ ਗਿਆ। ਆਂਦਾ ਮੈਂ ਕਿਵੇਂ ਹੋ ਗਿਆ? ਕਹਿੰਦਾ ਤੂੰ ਕਾਫਰ ਗੋਬਿੰਦ ਸਿੰਘ ਦੇ ਮਗਰ ਲੱਗ ਕੇ ਕਾਫਰ ਹੋ ਗਿਆ। ਤੇ ਸਿਆਦ ਬੇਗ ਕਹਿੰਦਾ, ਵੇਖ ਸੈਦ ਖਾਂ, ਮੈਨੂੰ ਜੋ ਮਰਜ਼ੀ ਕਹਿ ਲੈ, ਪਰ ਮੇਰੇ ਅੱਲਾ ਨੂੰ ਮਾੜੇ ਬੋਲ ਨਾ ਬੋਲੀ। ਸੈਦ ਖਾਂ ਕੜਕੜਾ ਕੇ ਹੱਸਿਆ, ਕਹਿੰਦਾ ਓਏ ਓਏ ਤੂੰ ਗੋਬਿੰਦ ਸਿੰਘ ਨੂੰ ਅੱਲਾ ਕਹਿਣਾ, ਮੈਂ ਤੇ ਕਹਿੰਦਾ ਸੂਰਮਾ ਵੀ ਨਹੀਂ ਮੰਨਦਾ। ਕਹਿੰਦਾ ਜੇ ਗੋਬਿੰਦ ਸਿੰਘ ਸੂਰਮਾ ਹੁੰਦਾ ਆ ਮੈਦਾਨੇ ਜੰਗ ਦੇ ਅੰਦਰ ਆ ਕੇ ਮੇਰੇ ਨਾਲ ਦੋ ਦੋ ਹੱਥ ਕਰਦਾ, ਜਾਂ ਆਪਣੇ ਕਿਸੇ ਸਿੱਖ ਜਰਨੈਲ ਨੂੰ ਭੇਜਦਾ ਮੇਰੇ ਨਾਲ ਮੁਕਾਬਲਾ ਕਰਨ ਵਾਸਤੇ, ਮੇਰੀ ਬਰਾਦਰੀ ਦੇ ਮੁਸਲਮਾਨ ਨੂੰ ਕਿਉਂ ਘੱਲਿਆ? ਇੰਨੇ ਨੂੰ ਪਿਆਰੇ ਖਾਲਸਾ ਜੀ ਦਿਲਾਂ ਦੀਆਂ ਜਾਣਨ ਵਾਲੇ ਸਤਿਗੁਰੂ ਜੀ ਰਮਜ਼ਾਂ ਨੂੰ ਜਾਣ ਗਏ। ਹੁਣ ਮਹਾਰਾਜ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਹੁਕਮ ਕੀਤਾ, ਸਿੰਘੋ ਆ ਕਰੋ ਮੇਰੇ ਨੀਲੇ ਨੂੰ ਤਿਆਰ। ਸਿੰਘ ਕਹਿੰਦੇ, ਸਤਿਗੁਰੂ ਪਿਤਾ ਜੀ ਕੀ ਗੱਲ ਹੋ ਗਈ? ਸੂਰਮੇ ਲੜ ਰਹੇ, ਜੰਗ ਚੱਲ ਰਿਹਾ, ਤੁਸੀਂ ਜੰਗ ਵੇਖੋ। ਮਹਾਰਾਜ ਕਹਿੰਦੇ ਨਹੀਂ, ਅੱਜ ਸ਼ਰਧਾਲੂ ਦੀ ਸ਼ਰਧਾ ਹੈ ਕਿ ਮੈਦਾਨੇ ਜੰਗ ਦੇ ਅੰਦਰ ਅਸੀਂ ਆਪ ਜਾਈਏ, ਤੇ ਸ਼ਰਧਾਲੂ ਦੀ ਜਿਹੜੀ ਸ਼ਰਧਾ ਉਹ ਗੋਬਿੰਦ ਸਿੰਘ ਤੋੜਨੀ ਨਹੀਂ ਚਾਹੁੰਦਾ। ਕਰੋ ਮੇਰੇ ਨੀਲੇ ਨੂੰ ਤਿਆਰ। ਲਓ ਭਈ ਸਿੰਘਾਂ ਨੇ ਕੀਤਾ ਨੀਲੇ ਨੂੰ ਤਿਆਰ। ਇਹ ਬੜੇ ਚਿਰਾਂ ਬਾਅਦ ਮੈਦਾਨੇ ਜੰਗ ਦੇ ਅੰਦਰ ਚੱਲਿਆ। ਨੀਲਾ ਨੱਚਦਾ, ਇਹ ਟੱਪਦਾ, ਰੁੜਕਦਾ, ਬੁੜਕਦਾ, ਭੁੜਕਦਾ ਆਇਆ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲ। ਮਹਾਰਾਜ ਨੇ ਆਪਣਾ ਚਰਨ ਰਕਾਬ ਤੇ ਰੱਖਿਆ। ਪਰ ਕੁਝ ਸਮਾਂ ਹੋਇਆ, ਰਕਾਬ ਤੋਂ ਚਰਨ ਚੱਕਿਆ ਤੇ ਧਰਤੀ ਤੇ ਧਰਿਆ, ਫਿਰ ਰਕਾਬ ਤੇ ਰੱਖਿਆ। ਕੁਝ ਸਮਾਂ ਹੋਇਆ, ਫਿਰ ਧਰਤੀ ਤੇ। ਤੀਜੀ ਵਾਰ ਕਲਗੀਆਂ ਵਾਲੇ ਨੇ ਚਰਨ ਚੁੱਕ ਕੇ ਰਕਾਬ ਤੇ ਰੱਖਿਆ ਤੇ ਫਿਰ ਧਰਤੀ ਤੇ ਧਰ ਲਿਆ। ਹੁਣ ਸਿੰਘ ਕਹਿਣ ਲੱਗੇ, ਸਤਿਗੁਰੂ ਇਹ ਕਿਹੋ ਜਿਹਾ ਕੌਤਕ? ਤੇ ਮੇਰਾ ਮਹਿਬੂਬ ਕਹਿੰਦਾ, ਸਿੰਘੋ ਕੀ ਕਰਾਂ, ਆ ਜਦੋਂ ਘੋੜੇ ਤੇ ਸਵਾਰ ਹੋਣ ਜਾਣ ਲੱਗਦਾ, ਉਧਰੋਂ ਨਸੀਰਾਂ ਆ ਕੇ ਚਰਨ ਫੜ ਲੈਂਦੀ ਐ, ਨਾ ਕਲਗੀਆਂ ਵਾਲਿਆ ਨਾ ਜਾਵੀਂ, ਮੇਰਾ ਵੀਰ ਮਾਰਿਆ ਜਾਵੇਗਾ। ਤੇ ਮੇਰਾ ਕਲਗੀਆਂ ਵਾਲਾ ਕਹਿੰਦਾ, ਵੇਖ ਨਸੀਰਾਂ, ਤੇਰਾ ਭਰਾ ਮੈਦਾਨੇ ਜੰਗ ਦੇ ਅੰਦਰ ਮੇਰੇ ਤੇ ਸੌ ਵਾਰ ਕਰ ਲਵੇ, ਮੈਂ ਮਾਫ ਕਰ ਦਿਆਂਗਾ। ਸੌ ਗੁਨਾਹ ਕਰੇ ਗੋਬਿੰਦ ਸਿੰਘ ਉਹ ਵੀ ਮਾਫ ਕਰ ਦੇਵੇਗਾ, ਜੇ ਇਹਨੇ ਆ ਗੁਰੂ ਨਾਨਕ ਦੇ ਘਰ ਨੂੰ ਕੁਝ ਮਾੜਾ ਆਖਿਆ, ਆ ਫਿਰ ਰੱਬ ਦੀ ਰਜ਼ਾ ਦੇ ਵਿੱਚ ਤੈਨੂੰ ਵੀ ਰਾਜੀ ਰਹਿਣਾ ਪਊ ਤੇ ਸਾਨੂੰ ਵੀ ਰਹਿਣਾ ਪਊ। ਲਓ ਜੀ ਮਹਾਰਾਜ ਨੇ ਮਾਰੀ ਪਲਾਕੀ, ਓਏ ਘੋੜੇ ਤੇ ਸਵਾਰ ਨੀਲੇ ਨੂੰ ਚੜਿਆ, ਜਾ ਇਹਨੇ ਖੁਰ ਚੱਕੇ ਜ਼ਮੀਨ ਉੱਤੇ ਰੱਖੇ, ਦੋ ਧਾਰੇ ਖੰਡੇ ਨੇ ਖਾਦੇ ਵਾਲੇ ਤੇ ਉਛਲ ਕੇ ਆਈ ਮਿਆਨ ਚੋਂ ਬਾਹਰ। ਤੀਰਾਂ ਨੇ ਆਪਣੇ ਡੰਗ ਸਵਾਰੇ, ਅੱਜ ਖਿੱਚ ਕੇ ਨੀਲੇ ਦੀਆਂ ਵਾਂਗਾਂ ਸ਼ਾਹੀ ਜਰਨੈਲ ਦੀ ਰੀਝ ਹੈ ਐ ਪੂਰੀ ਕਰਨ ਜਾ ਰਿਹਾ।
ਘੋੜਾ ਛੇੜਿਆ ਗੁਰੂ ਦਸ਼ਮੇਸ਼ ਨੇ ਹੋ ਦਾਦ ਹੋ ਨੇਤਰ ਲਾਲ ਸੀ, ਵੱਖਰਾ ਜਲਾਲ ਸੀ, ਜੋਸ਼ ਦੇ ਨਾਲ ਸੀ ਉਹ ਬੋਲੇ ਗੱਜ ਕੇ। ਘੋੜਾ ਛੇੜਿਆ ਗੁਰੂ ਦਸ਼ਮੇਸ਼ ਨੇ, ਘੋੜਾ ਛੇੜਿਆ ਗੁਰੂ ਦਸ਼ਮੇਸ਼ ਨੇ, ਕਈ ਚੀਰ ਦੇ ਦਲਾਂ ਨੂੰ ਲੱਗਾ ਸਭ ਜਾ ਜਰਨੈਲ ਦੇ ਆਖਦੇ ਵੀਰ ਮੇਰਾ ਹੋਣਗੇ
ਹੋ ਵੀਰਨਾ ਸ਼ੁਭ ਵੀ ਮਿਲੇ ਇਸ ਜਹਾਂ ਤੇ ਪੜਾ
ਓ ਪੈੜਾ ਗੂੜੀਆਂ। ਸਭ ਜਾ ਜਰਨੈਲ ਦੇ ਆਖਦੇ ਜੋ ਚਾਹੁੰਦਾ ਜਵਾਨ ਮੂੰਹੋਂ ਮੰਗਾ,
ਦਿੱਲੀ ਚੁੱਕੀ ਸੀ ਤੇ ਕਸਮ ਕੁਰਾਨ ਦੀ,
ਦਿਲ ਚੁੱਕੀ ਸੀ ਜੋ ਕਸਮ ਕੁਰਾਨ ਦੀ, ਨਾਲ ਗੁਰਾਂ ਦੇ ਕਰਾਂਗਾ ਜੰਗ,
ਸਾਡੇ ਹੋ ਸਾਹਮਣੇ।
ਜਰਨੈਲਾ ਸਾਹਮਣੇ।
ਸਾਡੇ ਹੋ ਜਰਨੈਲਾ ਸਾਹਮਣੇ ਤੇਰੇ ਦਿਲ ਦੀ ਪੁਗਾ ਤੇ ਆਵਾਂਗਾ, ਵਾਰ ਦੂਸਰਾ ਹੋ ਮੇਰੀ ਦਾਦਾ, ਵਾਰ ਦੂਸਰਾ ਕਰਾਂਗਾ ਤੰਦ ਤੇ ਹੋ ਪਹਿਲਾਂ ਕਰ ਲੈ ਤੂੰ ਵਾਰ ਨਸਾਗਾ। ਪਰ ਹੇਠ ਜਰਨੈਲੀ ਤੇਰੀ ਰੋਲ ਕੇ, ਹੇਠ ਜਰਨੈਲੀ ਤੇਰੀ ਰੋਲ ਕੇ, ਉਹ ਤੈਨੂੰ ਚਾੜਾ ਬੱਕਰੀ ਵਾਲਾ ਰਾਗਾ। ਜਦ ਰੱਬਾ ਜਗ ਰਹਿੰਦਿਆਂ ਗੁਰੂ ਜੀ ਤੇਰੀਆਂ, ਜੱਗ ਵਿੱਚ ਰਹਿੰਦਿਆਂ ਬਾਦਸ਼ਾਹ ਤੇਰੀਆਂ, ਹਾਂ ਜੀ ਹਾਂ ਵਰਤਰੀਆਂ ਜਾ ਸੱਚ।
ਮਹਾਰਾਜ।